ਸੀਐਮ ਸਾਹਿਬ, ਤੁਸੀਂ ਐਡਾ ਵੱਡਾ ਜਿਹੜਾ ਇੱਕ ਪੂਰਾ ਜਿਹੜਾ ਪੁਲਿੰਦਾ ਲੈ ਕੇ ਆਏ ਹੋ, ਜਿਸ ਦੇ ਵਿੱਚ ਪੂਰਾ ਰਿਕਾਰਡ ਤੁਸੀਂ ਕਿਹਾ ਸ਼ਿਕਾਇਤਾਂ ਦਾ ਰਿਕਾਰਡ ਹੈਗਾ, ਇਸ ਦੇ ਉੱਤੇ ਕਿਸ ਤਰੀਕੇ ਨਾਲ ਪ੍ਰਤੀਕਰਮ ਆਇਆ ਕੁਛ ਇੱਕ ਤੁਸੀਂ
ਉਹ ਤਾਂ ਹੁਣ ਮੈਂ ਦੇਖੋ ਦੇ ਆਇਆ ਮੈਂ ਕਿ ਜੀ ਇਹ ਚ ਅਕਾਲ ਤਖਤ ਸਾਹਿਬ ਇਨਵੋਲਵ ਨਹੀਂ ਹੈਗੇ ਇਹਦੇ ਵਿੱਚ। ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜੀ ਕਿ ਲੋਕਾਂ ਦੁਆਰਾ ਚੁਣੇ ਹੋਏ ਬੰਦੇ ਆਉਂਦੇ, ਉਹ ਇਨਵੋਲਵ ਨੇ। ਕੋਈ ਸੰਸਥਾ ਮਾੜੀ ਨਹੀਂ ਹੁੰਦੀ, ਉਹਦੇ ਚ ਚੁਣੇ ਹੋਏ ਬੰਦੇ ਮਾੜੇ ਚੰਗੇ ਨਿਕਲ ਸਕਦੇ ਨੇ। ਵੀ ਉਹਨਾਂ ਤੇ ਸਵਾਲ ਉੱਠ ਰਹੇ ਨੇ ਜੀ, ਬਾਹਰ ਵੀ ਸਵਾਲ ਉੱਠ ਰਹੇ ਨੇ, ਵੀ ਇਹਨਾਂ ਨੂੰ ਰੋਕਣਾ ਵੀ ਆਪਣਾ ਫਰਜ਼ ਹੈ, ਤਾਂ ਕਿ ਸਾਡੇ ਐਡੇ ਵੱਡੇ ਕੁਰਬਾਨੀਆਂ ਨਾਲ ਬਣੇ ਹੋਏ ਧਰਮ ਦੀ ਅਸੀਂ ਵੀ ਰਾਖੀ ਕਰਨਾ ਸਾਡਾ ਫਰਜ਼ ਬਣਦਾ। ਸੋ ਇਸ ਕਰਕੇ ਉਹ ਕਹਿੰਦੇ ਅਸੀਂ ਇੱਕ ਇੱਕ ਪੰਨਾ ਤੁਹਾਡਾ ਪੜ੍ਹਾਂਗੇ ਤੇ ਅਨੈਕਸਚਰ ਪੂਰਾ ਲਾ ਕੇ ਊੜੇ ਦੇ ਵਿੱਚ ਆ ਜਿਹੜੀਆਂ ਫਾਈਲਾਂ ਨੇ, ਆੜੇ ਦੇ ਵਿੱਚ ਇਹ ਨੇ, ਈੜੀ 'ਚ ਇਹ ਨੇ, ਸੱਸੇ 'ਚ ਇਹ ਨੇ, ਹਾਹੇ 'ਚ ਇਹ ਨੇ, ਇਸ ਤਰ੍ਹਾਂ ਸਾਰਾ ਦੱਸ ਕੇ। ਇਹ ਤਾਂ ਜੀ ਲਗਭਗ 25 ਤੋਂ 30, 25 ਤੋਂ 30 ਹਜ਼ਾਰ ਪੇਜ ਨੇ, ਜਿਹਦੇ ਵਿੱਚ
ਸ਼ਿਕਾਇਤਾਂ ਜਿਹੜੀਆਂ ਨੇ।
ਜਿਹੜੀਆਂ ਮੇਰੇ ਕੋਲੇ ਆਈਆਂ ਜਾਂ ਮੇਰੇ ਕੋਲ ਕੋਈ, ਮੈਂ ਦੇਖੋ ਮੇਰੇ ਕੋਲੇ ਬਹੁਤ ਸਾਰੇ ਆਈਆਂ, ਮੈਂ ਕਿਹਾ ਵੀ ਐਦਾਂ ਤਾਂ ਬੋਲਣ ਨਾਲ ਕੁਝ ਨਹੀਂ ਹੁੰਦਾ, ਪਹਿਲਾਂ ਮੈਨੂੰ ਉਹਦਾ ਕੋਈ ਲਿਖਤੀ ਰੂਪ 'ਚ ਤਾਂ ਦਿਓ ਨਾ, ਮੈਂ ਤਾਂ ਹੀ ਉਹ ਲੈ ਕੇ ਜਾ ਸਕਦਾ ਨਾ। ਮੈਂ ਐਦਾਂ ਕੋਈ ਇਲਜ਼ਾਮ ਲਾ ਦਾਂ, ਉਹ ਤੇ ਉਹ ਗਲਤ ਨਿਕਲੇ, ਫਾਇਦਾ ਕੋਈ ਉਹਦਾ? ਕੋਈ ਇਹੋ ਜਿਹੇ ਦਾ ਕੋਈ ਫਾਇਦਾ ਨਹੀਂ। ਇਹ ਕੋਈ ਕ੍ਰੈਡਿਟ ਵਾਰ ਨਹੀਂ ਹੈਗੀ ਕਿ ਮੈਂ ਇਹਦੇ ਨਾਲ ਕੋਈ ਕ੍ਰੈਡਿਟ ਲੈ ਲੂੰਗਾ ਜੀ, ਹੈਨਾ। ਇਹ ਤਾਂ ਸਾਡੇ ਧਰਮ ਦਾ ਜਿਹੜਾ ਮਾਮਲਾ ਹੈ ਤੇ ਉਹਦੇ ਵਿੱਚ ਕੋਈ ਕੁਤਾਹੀ ਕਰਦਾ ਹੋਵੇ ਜਾਂ ਕੋਈ ਫੰਡਾਂ ਦੇ ਵਿੱਚ ਘਪਲਾ ਹੁੰਦਾ ਹੋਵੇ ਤਾਂ ਲੋਕਾਂ ਨੂੰ ਦਿਲ ਨੂੰ ਸੱਟ ਵੱਜਦੀ ਹੈ, ਕਿਉਂਕਿ ਲੋਕ ਆਪਣੇ ਜਵਾਕਾਂ ਦੇ ਮੂੰਹ ਚੋਂ ਦੁੱਧ ਚੋਂ ਦੁੱਧ, ਬੁਰਕੀਆਂ ਚੋਂ ਬੁਰਕੀ ਕੱਢ ਕੇ ਦਸਵੰਧ ਕੱਢਦੇ ਆ। ਸੋ ਮੈਂ ਇਹੀ ਸਿੰਘ ਸਾਹਿਬ ਅੱਗੇ ਅਰਜ਼ੋਈ ਕੀਤੀ ਹੈ ਕਿ ਜਿਹੜੀਆਂ ਗੱਲਾਂ ਚੱਲ ਰਹੀਆਂ ਨੇ ਬਾਹਰ ਕਿ ਐਂ ਹੋ ਜਾਂਦਾ ਜੀ, ਆਹ ਵੀ ਗੋਲਕਾਂ ਚੋਂ ਐਂ ਹੋ ਗਿਆ ਜੀ, ਆਹ ਵੀ ਐਂ ਹੋ ਗਿਆ ਜੀ, ਵੀ ਇਹਦਾ ਪਲੀਜ਼ ਆ ਮੇਰੇ ਕੋਲੇ ਹੈਗਾ ਜੋ ਮੈਂ ਲੈ ਕੇ ਆਇਆ, ਤੇ ਜੇ ਮੇਰੇ ਤੋਂ ਕੋਈ ਹੋਰ ਕਲੈਰੀਫਿਕੇਸ਼ਨ ਇਹਨਾਂ ਬਾਰੇ ਚਾਹੀਦੀ ਹੈ, ਸਬੂਤਾਂ ਬਾਰੇ, ਤਾਂ ਮੈਂ ਹਾਜ਼ਰ ਹਾਂ ਜੀ, ਜਦੋਂ ਮਰਜ਼ੀ ਮੈਨੂੰ ਬੁਲਾ ਲਿਓ, ਮੈਂ ਹਾਜ਼ਰ ਹਾਂ।
ਲਾਈਵ ਟੈਲੀਕਾਸਟ ਤੁਸੀਂ ਡਿਮਾਂਡ ਕੀਤੀ ਸੀ, ਰਿਕਾਰਡਿੰਗ ਕੋਈ ਅੰਦਰ ਕੀਤੀ ਗਈ ਆ, ਉਸ ਨੂੰ ਰਿਲੀਜ਼ ਕਰਨ ਦੀ ਮੰਗ ਕਰੋਗੇ?
ਨਹੀਂ, ਮੈਂ ਕੋਈ ਇਦਾਂ ਦਾ ਰਿਲੀਜ਼ ਕਰਨ ਦੀ ਜਾਂ ਕੋਈ ਰਿਕਾਰਡਿੰਗ ਦੀ ਮੈਂ ਕੋਈ ਉਹ ਨਹੀਂ ਕੀਤਾ, ਪਰ ਮੈਨੂੰ ਕੋਈ ਗੱਲ ਕਹਿਣ ਤੋਂ ਮਤਲਬ ਅਸਮਰਥਤਾ ਨਹੀਂ ਇਸ ਤਰ੍ਹਾਂ ਦੀ ਨਜ਼ਰ ਆਈ। ਮੈਂ ਜੋ ਆਪਣਾ ਪੱਖ ਪੇਸ਼ ਕਰਨਾ ਸੀ ਕੀਤਾ।
ਜਥੇਦਾਰ ਸਾਹਿਬ ਨੇ ਕਿਹਾ ਸੀ ਕਿ 328 ਪਾਵਨ ਸਰੂਪਾਂ ਤੇ ਕੋਈ ਸਿਆਸਤ ਨਾ ਕੀਤੀ ਜਾਵੇ ਕਿਸੇ ਵੀ ਧਿਰ ਵੱਲੋਂ, ਕਿ ਆਪਣੀ ਧਿਰ ਨੂੰ ਕੁਝ ਮੈਸੇਜ ਦੇਣਾ ਚਾਹੋਗੇ ਕਿ ਜਿਹੜੀ ਸਿਆਸਤ ਹੋ ਰਹੀ ਹੈ?
ਸਿਆਸਤ ਕਿਵੇਂ ਹੋ ਰਹੀ, ਦੱਸੋ ਜੀ?
ਕਹਿੰਦੇ ਨਹੀਂ ਪਤਾ ਨਹੀਂ।
ਨਹੀਂ, ਹੁਣ ਜੇ ਪੁਲਿਸ ਦੀ ਐਸਆਈਟੀ ਬਣਾਉਣੀ ਸਿਆਸਤ ਹੈ ਜੀ? ਜਾਂ ਤਾਂ ਹੋਵੇ ਨਾ ਜੀ ਸਿਆਸਤ। ਅਸੀਂ ਤਾਂ ਈਵਨ ਜਿਹੜਾ ਕੱਲ੍ਹ ਵਾਲਾ ਹੈ, ਉੱਥੇ ਵੀ ਇਹੀ ਸਖਤ ਆਰਡਰ ਨੇ ਐਸਆਈਟੀ ਨੂੰ ਵੀ ਤੇ ਪੁਲਿਸ ਨੂੰ ਵੀ ਕਿ ਤੁਸੀਂ ਅੰਦਰ ਨਹੀਂ ਜਾਣਾ, ਤੁਸੀਂ ਬੁਲਾਓ, ਐਸਜੀਪੀਸੀ ਦੇ ਜਾਂ ਗੁਣੀ ਗਿਆਨੀ ਧਰਮ ਦੇ ਜਿਹੜੇ ਲੋਕ ਨੇ ਵਿਦਵਾਨ, ਉਹਨਾਂ ਨੂੰ ਬੁਲਾਓ, ਉਹ ਕਮੇਟੀ ਨਾਲ ਗੱਲ ਕਰਨਗੇ ਕੀ ਹੈ ਕਾਰਨ। ਵੀ ਜੇ ਉਹ ਕਹਿ ਦੇਣ ਕਿ ਹਾਂਜੀ ਅਸੀਂ ਸੈਟੀਸਫਾਈਡ ਹਾਂ, ਇਹ ਸਾਰੇ ਸਰੂਪਾਂ ਦਾ ਬਕਾਇਦਾ ਮਾਨ ਮਰਿਆਦਾ ਹੈ, ਪਰ ਇਹਦੀਆਂ ਪਰਚੀਆਂ ਜਿਹੜੀਆਂ ਨੇ ਉਹ ਇੱਥੋਂ ਜਾਂ ਇੱਥੋਂ ਇਹਨਾਂ ਕੋਲੇ ਨਹੀਂ ਪਹੁੰਚ ਸਕੀਆਂ, ਜੋ ਕਹਿ ਦੇਣਗੇ ਅਸੀਂ ਕਹਿੰਦੇ ਠੀਕ ਹੈ ਜੀ, ਸਾਨੂੰ ਕੀ ਪ੍ਰੋਬਲਮ, ਅਸੀਂ ਕੋਈ ਸਿਆਸਤ ਕੀ, ਅਸੀਂ ਕੋਈ ਦਖਲਅੰਦਾਜ਼ੀ ਵੀ ਨਹੀਂ ਕਰ ਰਹੇ।
ਕਿੰਨੇ ਕੁ ਚਿਰ ਚ ਜਿਹੜੀ ਮੁਕੰਮਲ ਹੋ ਜਾਏਗੀ ਜੀ ਜਾਂਚ ਇਹਦੀ?
ਦੇਖੋ, ਇਹ ਤਾਂ ਕੀ ਪਤਾ ਹੁਣ ਸਾਡੇ ਕੋਲ ਕਿੰਨੀਆਂ ਕੁ ਸ਼ਿਕਾਇਤਾਂ ਆਉਣਗੀਆਂ ਵੀ, ਕੀ ਪਤਾ ਵੀ ਐਂ ਤਾਂ ਵੈਸੇ ਗੁਰੂ ਸਾਹਿਬ ਦੀ ਮਹਿਮਾ ਕਰਨ ਨੂੰ ਤਾਂ ਕੋਈ ਮਨਾਹੀ ਨਹੀਂ ਕਿਸੇ ਗੱਲ ਤੋਂ, ਪਰ ਇਹ ਹੈ ਵੀ ਜਿਸ ਕਿਸਮ ਦਾ ਹੋ ਗਿਆ ਕਿ 328 ਜਿਹੜੇ ਨੇ ਉਹਨਾਂ ਦਾ ਪਤਾ ਨਹੀਂ ਲੱਗ ਰਿਹਾ, ਤਾਂ ਅਸੀਂ ਤਾਂ ਉਹਦੇ ਵਿੱਚ ਹੈਲਪ ਕਰਾਂਗੇ, ਕਿਉਂਕਿ ਇਹ 'ਚ ਕੋਈ ਗਿਣਤੀ ਕਰਨੀ ਹੈ ਜੀ ਵੀ ਮੈਂ ਵੱਧ ਲੱਭ ਤੇ ਤਾਂ ਮੈਂ ਕੋਈ ਵੱਡਾ ਬਣ ਜਾਊਂਗਾ, ਹਨਾ, ਉਹ ਤੋਂ ਕਿਉਂ ਨਹੀਂ ਲੱਭੇ ਗਏ, ਉਹ ਐ ਨਹੀਂ। ਇਹਦਾ ਰਲ ਮਿਲ ਕੇ ਸਾਰਿਆਂ ਦੇ ਕੰਮ ਹੈ। ਜੇ 328 ਵਾਲਾ ਮਸਲਾ ਹੱਲ ਹੋ ਜਾਊਗਾ ਤਾਂ ਸ਼ਾਂਤੀ ਹੋ ਜਾਊਗੀ ਤੇ ਲੋਕਾਂ ਦੇ ਵੀ ਮਨਾਂ ਨੂੰ ਸੈਟੀਸਫੈਕਸ਼ਨ ਮਿਲ ਜੂਗੀ ਕਿ ਚਲੋ ਸਾਡੇ ਧਰਮ 'ਚ ਜੋ ਇੱਕ ਕੋਈ ਕਨਫਿਊਜ਼ਨ ਸੀ ਜਾਂ ਕਹਿ ਲਓ ਵੀ ਕੋਈ ਗਲਤਫਹਿਮੀ ਸੀ, ਉਹ ਠੀਕ ਹੋ ਗਈ, ਦੂਰ ਹੋ।
ਐਸਜੀਪੀਸੀ ਕਿਵੇਂ ਦਾ ਸਹਿਯੋਗ ਕਰ ਰਹੀ ਹੈ ਜੀ ਸਿੱਟ ਦਾ? ਸਰ, ਕੱਲ੍ਹ ਇੱਕ ਫਿਗਰ ਦਿੱਤੀ ਸੀ ਤੁਸੀਂ, ਪਤਾ ਲੱਗਾ ਜੀ ਕੱਲ੍ਹ ਕੁਝ ਨਵੇਂ ਹੋਰ 60 ਹੋਰ ਨਵੇਂ ਪਾਵਨ ਸਰੂਪ ਪਤਾ ਲੱਗੇ ਨੇ, ਕੁਝ ਇਦਾਂ ਦੀ ਜਾਣਕਾਰੀ?
ਨਹੀਂ, ਹਜੇ ਤੱਕ ਕੋਈ ਇਸ ਤਰ੍ਹਾਂ ਦੀ ਇਨਫੋਰਮੇਸ਼ਨ ਨਹੀਂ। ਅਸੀਂ ਕੱਲ੍ਹ ਵਾਲੇ ਦਾ ਜਿਹੜਾ ਅਸੀਂ ਉਹ ਜਦੋਂ ਆ ਕੇ ਉਹ ਕਰਨਗੇ, ਉਸ ਤੋਂ ਬਾਅਦ ਫਿਰ ਉਹ ਅਗਲਾ ਕੋਈ ਜੋ ਵੀ ਉਹਨਾਂ ਕੋਲੇ ਕੋਈ ਜਿਹੜੇ ਵੀ ਨੇ ਆਪਣੇ ਐਸਆਈਟੀ ਨੇ ਜਿਨ੍ਹਾਂ ਤੇ ਪਰਚੇ ਕੀਤੇ ਆ, ਉਹਨਾਂ ਤੋਂ ਜੇ ਕੋਈ ਇਨਫੋਰਮੇਸ਼ਨ ਹੋਰ ਮਿਲੂਗੀ ਤਾਂ ਉਹ ਅੱਗੇ ਹੋਰ ਤੱਕ।